ਲਓ ਵੀ ਜਿਮੀਂਦਾਰੋ, ਅੱਜ ਤੁਹਾਨੂੰ ਨਾ ਖੇਤ ਵਿੱਚੋਂ ਫੰਗਸ ਖਤਮ ਕਰਨ ਦਾ ਦੇਸੀ ਤਰੀਕਾ ਦੱਸਦੇ ਹਾਂ, ਕਿਉਂਕਿ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਝੋਨੇ ਲਾਉਣੇ, ਬਾਸਮਤੀਆਂ ਲਾਉਣੀਆਂ ਤੇ ਉਹਨਾਂ ਨੂੰ ਫੰਗਸ ਬਹੁਤ ਪੈਂਦੀ ਆ। ਅੱਜ ਤੁਹਾਨੂੰ ਇੱਕ ਦੇਸੀ ਤਰੀਕਾ ਦੱਸ ਦੱਸਦੇ ਹਾਂ। ਜੇਕਰ ਤੁਸੀਂ ਮਹੀਨਾ ਪਹਿਲਾਂ ਇਹ ਤਰੀਕਾ ਕਰ ਲਓ ਤਾਂ ਅੱਸੀ ਪਰਸੈਂਟ ਚਾਂਸ ਨੇ ਵੀ ਤੁਹਾਡੇ ਖੇਤ ਦੇ ਵਿੱਚ ਫੰਗਸ ਨਹੀਂ ਆਏਗੀ। ਉਹ ਕਿਵੇਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਇਸ ਤਰੀਕੇ ਨਾਲ ਇੱਕ ਤਾਂ ਆਪਣਾ ਬਚੂਗਾ ਪਾਣੀ, ਦੂਜਾ ਖੇਤ ਦੇ ਵਿੱਚ ਜਿਹੜੀ ਫੰਗਸ ਹੋਊਗੀ ਖਤਮ। ਤਾਂ ਦੋਸਤੋ ਜਦੋਂ ਵੀ ਤੁਸੀਂ ਮੰਨ ਕੇ ਚੱਲੋ ਵੀ ਕਣਕ ਵੱਢ ਲਈ, ਤੂੜੀ ਬਣਾ ਲਈ, ਉਸ ਤੋਂ ਬਾਅਦ ਤੁਸੀਂ ਇਹਨੂੰ ਦੂਹਰੇ ਹਲ ਮਾਰ ਕੇ ਘੱਟੋ ਘੱਟ ਪੰਦਰਾਂ ਦਿਨ ਧੁੱਪ ਲਵਾਉਣੀ ਦੋਸਤੋ। ਪਾਣੀ ਨਹੀਂ ਛੱਡਣਾ, ਪੈਲੀਆਂ ਨਹੀਂ ਠੰਡੀਆਂ ਕਰਨੀਆਂ। ਜਦੋਂ ਤੁਸੀਂ ਖੇਤ ਦੇ ਵਿੱਚ ਪਾਣੀ ਛੱਡ ਦਿੰਦੇ ਹੋ ਤਾਂ ਜਿਹੜੀ ਫੰਗਸ ਆ ਗਿੱਲੀ ਹੋ ਕੇ ਖੇਤ ਦੇ ਵਿੱਚ ਹੀ ਰਹਿ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੂਹਰੀਆਂ ਤੀਹਰੀਆਂ ਤਵੀਆਂ ਮਾਰ ਕੇ ਉਹਨੂੰ ਨੱਪ ਦਿੰਦੇ ਹੋ, ਕਲਟੀਵੇਟਰ ਮਾਰ ਕੇ ਨੱਪ ਦਿੰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਜਦੋਂ ਕਣਕ ਵੱਢ ਲਈ, ਤੂੜੀ ਬਣਾ ਲਈ, ਘੱਟੋ ਘੱਟ ਵੀ ਦੂਰ ਲਾਵੋ ਕਲਟੀਵੇਟਰਾਂ ਦੀ ਤੇ ਐਂ ਛੱਡ ਦਿਓ। ਪੰਦਰਾਂ ਦਿਨ ਇਹਦੇ ਵਿੱਚ ਧੁੱਪ ਪੈਣ ਦਿਓ, ਕਰੜੀ ਧੁੱਪ ਪੈਣ ਦਿਓ, ਜਿਹੜੀ ਫੰਗਸ ਆ ਨਾ ਉਹ ਥਾਂ ਤੇ ਸੁੱਕ ਜੇਗੀ, ਮਰ ਜੇਗੀ। ਤੇ ਜਿਹੜੇ ਵੀਰ ਨੇ ਵੀ ਪੰਦਰਾਂ ਵੀਹ ਦਿਨ ਇੱਦਾਂ ਪੈਲੀ ਰੱਖ ਲਈ ਵਾਹ ਕੇ, ਜਿਵੇਂ ਕਿ ਮੈਂ ਰੱਖੀ ਆ, ਚੁੰਝੂ ਮਾਰ ਕੇ ਘੱਟੋ ਘੱਟ ਅੱਜ ਦਸ ਬਾਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਆ, ਘੱਟੋ ਘੱਟ ਚਾਰ ਪੰਜ ਦਿਨਾਂ ਨੂੰ ਮੈਂ ਇਹਨੂੰ ਕੰਪਿਊਟਰ ਕਿਰਾਇਆ ਲਵਾ ਕੇ ਉਸ ਤੋਂ ਬਾਅਦ ਫਿਰ ਕਲਟੀਵੇਟਰ ਮਾਰ ਕੇ ਛੱਡ ਦੇਣੇ ਆ। ਉਸ ਤੋਂ ਬਾਅਦ ਵੱਟ ਪਾ ਕੇ ਕੱਦੂ ਨਹੀਂ ਕਰ, ਐਰਕੀ ਕੱਦੂ ਕਰਾਂਗੇ। ਕੱਦੂ ਇਸ ਕਰਨ ਦਾ ਕਾਰਨ ਇਹ ਆ ਵੀ ਮਾਰਿਆ ਥੱਲੇ ਚੁੰਝੂ ਹਲ ਤੇ ਪਾਣੀ ਜਾਊ ਥੱਲੇ, ਰੁਕਣਾ ਨਹੀਂ। ਕੱਦੂ ਕਰਾਂਗੇ ਐਰਕੀ, ਮੈਂ ਅੱਗੇ ਕੱਦੂ ਨਹੀਂ ਕਰਦਾ ਹੁੰਦਾ, ਪਰ ਐਰਕੀ ਕੱਦੂ ਕਰਨਾ ਪਊਗਾ ਮੈਨੂੰ। ਤਾਂ ਦੋਸਤੋ ਇਸ ਤਰੀਕੇ ਨਾਲ ਫੰਗਸ ਖਤਮ ਹੁੰਦੀ ਹੈ, ਇਸ ਕਰਕੇ ਤੁਸੀਂ ਇਹ ਤਰੀਕਾ ਵਰਤੋ। ਐਵੇਂ ਪਾਣੀ ਚੱਕ ਕੇ ਪੈਲੀਆਂ ਠੰਡੀਆਂ ਕਰ ਲਓ, ਪੈਲੀਆਂ ਠੰਡੀਆਂ ਕਰ ਲਓ, ਦੱਸ ਪਾਣੀ ਦਾ ਇੰਨਾ ਨੁਕਸਾਨ ਨਾ ਕਰੋ। ਤੇ ਦੋਸਤੋ ਜਦੋਂ ਤੁਸੀਂ ਡੱਕਾ ਲਾ ਤਾ ਨਾਲ ਦੀ ਨਾਲ ਹਰਿਆ ਹੋ ਜੂ। ਜਿਹਨੇ ਪਾਣੀ ਲਾ ਕੇ ਵਾਹ ਕੇ ਬੀਜੀ ਉਹਦਾ ਵੀ ਫਰਕ ਵੇਖ ਲਓ, ਜਿਹਨੇ ਪਾਣੀ ਸਿਰਫ ਉਦੋਂ ਹੀ ਲਾਇਆ ਜਦੋਂ ਕਿ ਉਹਨੇ ਝੋਨਾ ਵਿੱਚ ਯਾਨੀ ਕਿ ਪਨੀਰੀ ਲਾਉਣੀ ਹੋਈ, ਤਾਂ ਉਹ ਦੇਖ ਲਿਆ ਜੀ ਤੁਸੀਂ ਵੀ ਇਸ ਵਾਹਣ 'ਚ ਪੰਦਰਾਂ ਵੀਹ ਦਿਨ ਲੱਗੀ ਧੁੱਪ ਤੋਂ ਬਾਅਦ ਨਾਲ ਦੀ ਨਾਲ ਮਾਰ ਕੇ ਸੁਹਾਗਾ, ਕਲਟੀਵੇਟਰ ਮਾਰ ਕੇ ਉਸ ਤੋਂ ਬਾਅਦ ਕੱਦੂ ਕਰਕੇ ਝੋਨਾ ਲਾਇਆ ਜੇ ਤੇ ਨਾਲ ਦੀ ਨਾਲ ਨਾ ਤੁਰਿਆ ਤੇ Nimana Malhi ਦਾ ਨਾਂ ਚੇਂਜ ਕਰ ਦਿਆ ਜੀ। ਲੋਹੇ ਤੇ ਲਕੀਰ ਆ ਦੋਸਤੋ, ਹਰ ਸਾਲ ਤਜਰਬਾ ਕਰੀਦਾ ਤੇ ਇਸ ਸਾਲ ਵੀ ਕਰਾਂਗੇ। ਬਾਕੀ ਦੋਸਤੋ ਕਰਚੇ ਹੈਗੇ ਇਹਦੇ ਵਿੱਚ, ਆਪਾਂ ਮਾਰਾਂਗੇ ਤਵੀਆਂ। ਵੇਖੋ ਜੀ ਕਰਚੇ ਹੈਗੇ ਆ, ਤਵੀਆਂ ਮਾਰਾਂਗੇ ਤੇ ਉਸ ਤੋਂ ਬਾਅਦ ਕੰਪਿਊਟਰ ਕਿਰਾਇਆ ਲਵਾ ਕੇ ਉਸ ਤੋਂ ਬਾਅਦ ਆਪਾਂ ਕਲਟੀਵੇਟਰ ਮਾਰ ਕੇ ਫਿਰ ਛੱਡਾਂਗੇ ਦਸ ਦਿਨ। ਠੀਕ ਆ ਦੋਸਤੋ, ਪਨੀਰੀ ਆਪਣੀ ਅੱਜ ਤੋਂ ਪੱਚੀ ਦਿਨਾਂ ਨੂੰ ਤਿਆਰ ਆ, ਬਹੁਤ ਸੋਹਣੀ ਤੇ ਰੂਹਾਨੀ, ਦਿਲ ਖੁਸ਼ ਹੁੰਦਾ ਪਨੀਰੀ ਵੇਖ ਕੇ।